ਹਾਂਜੀ, ਇਹ ਕੀ ਹੋ ਰਿਹਾ? ਬੰਦ ਕਰਿਓ। ਹੈਂ, ਹੁਣ ਇਹਦੇ ਚੋਂ ਕਿਉਂ? ਜਪਨੂਰ ਦੇਖੋ, ਬਾਹਰੋਂ ਨਾ ਨ- ਨਮਕਦਾਨੀ ਪਈ ਸੀ, ਚੱਕ ਕੇ ਲੈ ਕੇ ਆਈਏ ਤੇ ਉਹਦੇ 'ਚ ਖੜੀ ਹੁੰਦੀ ਪਈ। ਕਾਕੇ ਨੂੰ ਸਵਾ ਦਿਓ ਫਿਰ। ਹਾਂ, ਹੁਣ ਇੱਥੇ ਉਸ ਕੀ ਕਿਵੇਂ ਜੱਪੂ ਕੀ ਫੜਾ ਮੈਂ? ਨਹੀਂ ਫੜਨਾ ਨਾ ਜੀ। ਹਾਂ ਜੀ, ਕੱਲ ਕਹਿੰਦੇ ਸਾਰੇ ਜੱਪੂ ਨੂੰ ਹੀ ਦਿਖਾਇਆ ਹੀ ਨਹੀਂ ਤੁਸੀਂ ਵੀਡੀਓ ਵਿੱਚ, ਦਿਖਾਇਆ ਹੀ ਨਹੀਂ ਕੱਲ। ਕੱਲ ਜੱਪੂ ਦਾ ਕੰਮ ਹੀ ਨਹੀਂ ਸੀ ਵਿੱਚ। ਹੈ ਜੱਪੂ, ਕੀ ਕਰਦਾ ਸੀ? ਐ ਸੋਨੇ, ਖਲਾਰਾ ਪਾਇਆ ਹੋਇਆ, ਸਾਰੀ ਸਫਾਈ ਕੀਤੀ, ਖਰਾਬ ਕਰਤੀ ਜੱਪੂ। ਚੱਲ ਇੱਕ ਜਗ੍ਹਾ ਹੀ ਪਾਈ ਜਾ ਹੁਣ ਖਲਾਰਾ, ਫਿਰ ਮੈਂ ਆਪੇ ਚੱਕੂ। ਓਏ ਹੋਏ, ਦੇਖਦੇ ਕਿਵੇਂ ਹੋ ਤੁਸੀਂ? ਦੇਖਦੇ ਕਿਵੇਂ ਹੋ? ਪਾਰ ਜੱਪੂ ਕਿਵੇਂ ਪਾਰ ਕਰਦਾ? ਆ ਗਈ ਮੈਂ, ਫੜਦੀ ਆ ਜਰਾ, ਤੈਨੂੰ ਦੱਸਦੀ ਆ। ਵਾ ਦਰਵਾਜ਼ਾ ਵੱਜੇਗਾ। ਦੇਖ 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 ਦੇਖ, ਦੇਖ, ਖੜੀ ਉਹਦੇ 'ਚ ਹੈ ਤੇ ਖਿੱਚੀ ਜਾਂਦੀ ਉੱਪਰੋਂ ਦੀ। ਆ ਗਏ ਪਾਪਾ, ਆ ਗਏ, ਆ ਗਏ ਪਾਪਾ, ਫੜਦੇ ਤੈਨੂੰ। ਜੱਪੂ, ਫੜਦੇ ਪਾਪਾ ਤੈਨੂੰ। ਪਾਪਾ ਜੀ ਤੇ ਸਵੇ- ਸਵੇਰ ਦੇ ਆਪਣਾ ਉਹਦੇ 'ਚ ਹੀ ਫਿਲਮ 'ਚ ਹੀ ਲੱਗੇ ਹੋਏ ਨੇ, ਫਿਲਮ ਵੇਖਦੇ ਪਏ ਨੇ ਤੇ ਉੱਠਣਾ ਨਹੀਂ ਕਿਉਂਕਿ ਠੰਡ ਬਹੁਤ ਹੈ। ਤਿੰਨ ਦਿਨ ਹੋ ਗਏ, ਠੰਡ ਫੇਰ ਵੱਧ ਰਹੀ ਹੈ। ਜਨਵਰੀ ਦਾ ਮਹੀਨਾ ਵਾਪਸ ਲੱਗਦਾ ਆ ਗਿਆ। ਜਨਵਰੀ ਦੇ ਮਹੀਨੇ 'ਚ ਤਾਂ ਠੰਡ ਇੰਨੀ ਪਈ ਨਹੀਂ, ਮਾਘੀ ਤੋਂ ਬਾਅਦ ਧੁੱਪਾਂ ਨਿਕਲਣ ਲੱਗ ਗਈਆਂ ਸੀ, ਗਰਮੀ ਵੀ ਹੋਣ ਲੱਗ ਗਈ ਸੀ ਤੇ ਕੱਲ੍ਹ ਪਰਸੋਂ ਦੀ ਫੇਰ ਠੰਡ ਦੁਬਾਰਾ ਵਾਪਸ ਆ ਗਈ ਹੈ ਤੇ ਤਾਂ ਕਰਕੇ ਆਪਣਾ ਲੱਗੇ ਹੋਏ ਨੇ। ਬੋਲਣਾ ਨਹੀਂ ਹੈ, ਮਸਤ।
ਹੁਣ ਪੁਲਿਸ ਵਾਲਿਆ।
ਟੋਏ ਪੈਂਦੇ ਆ।
ਅੱਜ ਖੁੱਬ ਵਾਂਗੂ ਰਹਿਣਾ ਨਿਖਰੇ, ਮੇਰਾ ਕੱਪੜਾ ਪਿੰਡੇ ਨਹੀਂ ਲਾਉਣਾ।
ਖੁੰਬ ਵਾਂਗੂ ਰਹਿਣਾ ਨਿਖਰੇ, ਪਾਉਣਾ ਕੱਪੜਾ ਕਾਲਾ ਕਾਲਾ।
ਹੁਣ ਬਣੀ ਆ ਨਾ ਗੱਲ। ਹਾਏ ਹਾਏ ਵੇ ਵੇਲ ਦੀ ਵੇਲ, ਮੇਰੇ ਸੁਨਿਆਰ ਦੇ ਨਾਲ ਰੁਪਿਆਂ ਦੀ ਵੇਲ, ਸੌ ਰੁਪਈਆਂ ਦੀ ਵੇਲ, ਕਰਮ ਵਾਲੇ ਦੀ ਵੇਲ। ਭੈਣੇ ਮੈਂ ਤਾਂ ਹੱਸਦੀ ਆ, ਕਦੇ ਗੱਲ ਬਣਾ ਲਓ ਲੁੱਚੀਓ।
ਪਾਉਣਾ ਕੱਪੜਾ ਕਾਲਾ ਕਾਲਾ।
ਹਾਏ ਵੇ ਰੱਬ ਦਾ ਭਜਨ ਕਰਨਾ,
ਹਾਂ,
ਹੁਣ ਰੱਬ ਦਾ ਭਜਨ ਕਰਨਾ, ਹੋਰ ਛੱਡ ਕੇ ਸਾਰੇ ਝਮੇਲੇ ਵੇ ਹੋ ਜਾ ਸਾਬਰੀ, ਹੱਥ ਵਿੱਚ ਰਕਾਨੀਆਂ ਮਾਰੇ ਵੇ ਤੇਰੇ ਹੋ ਜਾ ਸਾਬਰੀ।
ਅੱਛਾ ਬਈ। ਉਹ ਡੇਰੇ ਵਿੱਚ ਰਹਿਣ ਵੱਜਦੇ
ਹਾਂ
ਜੱਪੂ।
ਤੇਰਾ ਬੱਲੀਆਂ ਦੇ ਨਾਲ ਪੜਾ ਜਾਣਾ।
ਤੇਰਾ ਵੇਲੀਆਂ ਹਾਏ ਮੈਨੂੰ ਤੇਰੇ ਉੱਤੇ ਦੀਆਂ
ਦਾ ਨਸ਼ਾ ਤੇਰੇ ਹੱਡਾਂ ਵਿੱਚ ਰਹਿ ਗਿਆ, ਹੁਣ ਨਾ ਯਕੀਨ ਮੈਨੂੰ ਤੇਰੇ ਤੇ ਰਹਿ ਗਿਆ।
ਕਿਤੇ ਕਿਤੇ ਮਿਲੇ ਮੈਨੂੰ ਲਾ ਜਾਵੇ ਤੂੰ ਠੋਕਰ ਤੇ ਮੈਂ ਬੋਲਾਂ ਨਾ ਸ਼ਰਮ ਦੀ ਮਾਰੀ। ਹਾਏ ਹਾਏ ਵੇ ਜਿੰਨਾ ਚਿਰ ਜੋਗਾ ਮੈਨੂੰ ਵੀ ਪਿਆਰ ਵਾਲਾ ਪਾਵੇਂਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਵਧੀਆ ਹਾਂ। ਤੇ ਅਸੀਂ ਅੱਜ ਗਏ ਸੀ ਇੱਥੇ ਆਪਣੀ ਗਲੀ ਦੇ ਵਿੱਚ ਹੀ, ਤੇ ਜਿਨ੍ਹਾਂ ਦੇ ਘਰ ਵਿਆਹ ਹੋਇਆ ਸੀ ਉਹਨਾਂ ਦੇ ਘਰ ਗਏ ਸੀ, ਕਿਉਂਕਿ ਉਹਨਾਂ ਦੇ ਘਰ ਨਾ ਆਏ ਸੀ ਤੇ ਉੱਥੇ ਉਹਨਾਂ ਨੇ ਬੁਲਾਇਆ ਸੀ। ਉੱਥੇ ਤੁਸੀਂ ਵੀਡੀਓ 'ਚ ਵੇਖਿਓ ਕਿ ਕੌਣ ਆਏ ਸੀ। ਮੈਨੂੰ ਮੈਂ ਨਾ ਉਸ ਚੀਜ਼ ਨੂੰ ਕਹਿਣਾ ਨਹੀਂ ਚਾਹੁੰਦੀ ਹੈ ਨਾ, ਕਿਉਂਕਿ ਸਭ ਵਿੱਚ ਪਰਮਾਤਮਾ ਵਸਦਾ ਕਿਸੇ ਵੀ ਰੂਪ ਦੇ ਵਿੱਚ ਹੈ ਨਾ, ਹੈ ਤਾਂ ਇਨਸਾਨ ਸਾਰੇ ਹੁੰਦੇ ਆ ਨਾ, ਉਸ ਚੀਜ਼ ਕਰਕੇ।
ਉਹ ਪਤਾ ਨਹੀਂ ਕਹਿੰਦਾ ਰਮਨ ਕੋਲ ਕੱਟੀ ਵੀ ਸੀਗੀ, ਕਹਿੰਦੇ ਮੋਲਾ ਬਾਲੀ ਕੋਲ ਇੱਥੇ ਮਾਰੀ ਕੁੰਡੇ, ਇਹ ਦੁੱਧ ਭੇਜ ਜਾਂਦੀ ਸੀ।
ਤੇ ਅੱਜ ਫਿਰ ਠੰਡ ਐਡੀ ਹੋ ਰਹੀ ਹੈ ਕਿ ਅੱਜ ਸਿਰ ਦਰਦ ਹੋ ਰਿਹਾ ਤੇ ਟੋਪੀ ਪਾਣੀ ਪਏਗੀ ਦੁਬਾਰਾ ਤੋਂ। ਜਪਨੂਰ ਹੋ ਰਹੀ,
ਇਹ
ਜਪਨੂਰ
ਵੀਡੀਓ
ਸਿਪ ਸਿੱਪੇ ਨੇ ਦੁੱਧ ਲੈਣ ਨਹੀਂ ਜਾਣਾ?
ਬਸ ਗਾਈ ਜਾਂਦੇ ਆਪਣੀ ਬਈ ਦੁੱਧ ਆਪਣਾ ਸਮੀਤ ਨੇ ਲਿਆਉਣਾ। ਇਹ ਭਾਲਦਾ ਪਲਸਰ ਮੇਰਾ ਸਾਲਾ ਨਾਤੀ।
ਤੁਸੀਂ ਉਹਦੇ ਪਿੱਛੇ ਪਏ ਰਿਹਾ ਕਰੋ, ਹੋਰ ਕੋਈ ਕੰਮ ਨਹੀਂ ਹੈ ਜਪਨੂੰ, ਉਹਦੇ ਪਿੱਛੇ ਪਏ ਰਹਿੰਦੇ ਹੋ।
ਉਹ ਕਹਿੰਦਾ ਚੱਲ
ਮੋਟਰ ਰੋਜ਼ ਥੋੜਾ ਝੂਟਾ ਲੈਣਾ ਹੁੰਦਾ ਇਹਨੇ ਤਾਂ ਕਰਕੇ।
ਰੋਜ਼ ਰੋਜ਼ ਕੱਢਣਾ ਪਤਾ
ਸਟਾਰਟ ਕਰਕੇ ਆਪ ਹੀ ਉਠਾ ਦੇ, ਆਪੇ ਦੇਖ।
ਆਹੋ ਮੋਟੇ, ਸ਼ਾਮ ਹੋ ਗਈ ਹੈ, ਅੰਦਰ ਆ ਜਾਓ, ਸ਼ਾਮ ਹੋ ਗਈ। ਬਾਬਾ ਜੀ ਵੀ ਬੋਲ ਰਹੇ ਨੇ, ਪਾਠ ਚੱਲ ਰਿਹਾ। ਟੋਪੀ ਪਾਓ ਨਾਲੇ, ਠੰਡ ਬਹੁਤ, ਹਵਾ ਬਹੁਤ ਤੇਜ਼ ਚੱਲ ਰਹੀ ਹੈ।
ਮੈਂ ਜੱਪੂ ਨੂੰ ਲਿਆਵਾਂ?
ਹਾਂ, ਉਹਨੂੰ ਲੈ ਆਓ। ਉਹ ਤਾਂ ਡੋਗੀ ਹੈਗਾ, ਡੋਗੀ ਨਾ ਪੈ ਜੇ।
ਕਿੱਥੇ ਪਿਆ?
ਉਹਨਾਂ ਦੇ ਘਰ ਡੋਗੀ ਹੈ।
ਹੋ ਗਿਆ।
ਹੂੰ, ਉਹ ਖੜੀ।
ਬੀਬੀ ਆ ਦੀ
ਆ ਜਾਓ, ਆ ਜਾਓ, ਘਰੇ ਆ ਜਾਓ ਹੁਣ। ਮਾਨ ਨਹੀਂ ਆਂਦਾ, ਮਾਨ ਪਤੰਗ ਉਡਾ ਰਿਹਾ, ਅੱਜ ਬਸੰਤ ਪੰਚਮੀ ਹੈ।
ਅਰਮਾਨ ਵੇਖ ਲੈ ਕੋਠੇ ਤੇ।
ਕੋਠੇ ਤੇ ਵੇਖ ਲਿਆ। ਬਸ ਬਸ ਬਸ।
ਕਾਰਟੂਨ ਨਹੀਂ ਵੇਖਣੇ, ਮੇਰੀ ਗੱਲ ਵਾਹਿਗੁਰੂ ਕਰ ਪਹਿਲਾਂ।
ਹਾਲੇ ਅੰਦਰ ਵੜਨਾ ਨਹੀਂ ਲੱਗਦਾ ਨਾ।
ਉਹ ਜੱਪ ਨੂਰ ਫਿਰਦੀ ਆ, ਹਨੇਰਾ ਨਾ।
ਉਹਨਾਂ ਨਾਲੀ 'ਚ ਨਾ ਗਿਰ ਜੇ।
ਮੈਂ ਦੇਖ ਲਓ, ਰੋਟੀ ਦਾ ਟਾਈਮ ਆ, ਇਹ ਕੁਲਚੇ ਖਾ ਰਹੀਆਂ।
ਪਿੱਛੇ ਨੂੰ ਕਰ ਲਓ। ਗੁਰਲੀਨ ਨੇ ਕਿੰਨੇ ਖਾਏ? ਲੈ,
ਬਸ
ਇਹ ਚਟਨੀ ਸਵਾਦ ਸੀ ਆ ਨਾ, ਉਹ ਵਾਲੀ ਚਟਨੀ ਦਾ ਬਣਾਉਂਦੇ ਹੋ?
ਆ ਜੱਪ ਨੂੰ ਉਹ ਫਿਰਦੀ ਆ। ਹਾਂ, ਥੱਪੜੀਆਂ ਜਿਹੀਆਂ ਕਿੱਥੋਂ ਆਈਆਂ ਅੱਧੀ ਰਾਤ?
ਨਾ ਭਰਾਵਾ, ਗੀਜ਼ਰ ਕਿਉਂ ਚਲਾਇਆ ਹੈ?
ਛੋਰੀ ਕਹੋ,
ਗੀਜ਼ਰ ਕਾਹਨੂੰ ਚਲਾਇਆ?
ਛੋਰੀ ਕਹੋ, ਕਿੱਥੋਂ ਆਏ ਆ?
ਤਾਜ਼ੀ ਭਰੀ ਹੋਈ ਹੈ ਟੈਂਕੀ।
ਹੈਂ, ਛੋਰੀ ਕਹਿੰਦੇ
ਜਪਨੂਰ ਮੋਟੇ, ਉਹ ਗੀ ਉਹ ਕਿਉਂ ਚਲਾਇਆ, ਔਨ ਕੀਤਾ?
ਹੈਂ? ਮੈਂ ਕਿਹਾ ਵੀ ਉਹ ਠੱਪੜ ਠੰਡਾ ਹੋਊਗਾ ਪਾਣੀ।
ਕੈਮਰਾ ਉਹ ਹੋਇਆ ਪਿਆ ਗੰਦਾ।
ਕੀ ਗੱਲ ਆ, ਕੀ ਗੱਲ ਆ?
ਪਾਣੀ ਟੈਂਕੀ ਤਾਜ਼ੀ ਭਰੀ ਹੋਈ।
ਸੱਟ ਨਾ ਖਾ ਲਈ ਪੁੱਤ, ਖੜਾ ਹੋ। ਕੀ ਕਰਨਾ ਕੀ ਆ? ਕੁਰਸੀ ਤੇ ਚੜਨਾ ਕਹਿੰਦੀ ਲੈ।
ਐਨੇ ਨਾ ਸੱਚੀ ਮੇਰੀ ਤੇ ਵਾਟ ਲਾਈ ਹੋਈ ਪੂਰੀ। ਆ ਪਈ ਚੀਜੀ, ਚੀਜੀ ਚੀਜੀ ਥੋੜਾ ਹੈਗੀ ਉਹ। ਆ ਠੰਡ ਐਡੀ, ਧੁੰਦ ਐਡੀ ਪਈ ਹੋਈ ਹੈ ਨਾ ਬਾਹਰ, ਠੰਡੀ ਐਡੀ ਹੋ
ਨਹੀਂ ਉਹ ਅੱਜ ਮਾੜੀ ਜੀ ਧੁੱਪ ਕੱਢੀ ਆ ਤੇ ਵੈਸੇ ਤਾਂ ਠੰਡ ਬਹੁਤ ਜ਼ਿਆਦਾ ਗਈ।
ਸਰਦੀ ਦਾ ਜਨਵਰੀ ਦਾ ਮਹੀਨਾ ਹੋਣ ਲੱਗ ਰਿਹਾ ਲੱਗਦਾ।
ਹੂੰ ਕੀ ਜੀਜੀ ਆ? ਹੈਂ, ਜੀਜੀ ਖਾਧੀ ਸੀ? ਸਾਰਿਆਂ ਨੂੰ ਦੱਸੋ ਕਿ ਮੈਂ ਜੀਜੀ ਖਾਧੀ ਸੀ ਅੱਜ, ਕਿ ਮੈਂ ਜੀਜੀ ਖਾਧੀ ਸੀਗੀ ਜੀ।
ਤੁਸੀਂ ਉਹ ਸੀਨ ਨਹੀਂ ਬਣਾਇਆ ਉੱਥੇ?
ਚਲੋ ਸਤਿ ਸ੍ਰੀ ਅਕਾਲ ਕਰੋ,
ਨਹੀਂ, ਉੱਥੇ ਵੀਡੀਓ ਬਣਾਉਂਦੇ ਨਾ, ਪਤਾ ਕੀ, ਮੇਰੇ ਵੱਲ ਕਰਿਓ।
ਸਤਿ ਸ੍ਰੀ ਅਕਾਲ ਕਰੋ ਹੱਥ ਜੋੜ ਕੇ।
ਆ ਚੀਗਾ, ਸਤਿ ਸ਼੍ਰੀ ਅਕਾਲ ਕਰਦਾ।
ਬਾਏ, ਸਤਿ ਸ੍ਰੀ ਅਕਾਲ ਕਹਦੇ।
ਜਪਨੂਰ ਨਾ ਗਲੀ 'ਚ ਹੁਣੇ ਨਾ ਕੁਲਚੇ ਵਾਲੇ ਅੰਕਲ ਆਏ ਸੀ ਤੇ ਰੋਲਾ ਪਾ ਪਾ ਕੇ ਦੱਸੇ, ਅੰਕਲ ਅੰਕਲ ਮੈਂ ਵੀ ਲੈਣਾ ਹੈ। ਮੈਨੂੰ ਮਤਲਬ ਇਹਨੂੰ ਐ ਹੋ ਰਿਹਾ ਸੀ ਮੈਂ ਰੇਹੜੀ ਤੇ ਹੀ ਬਹਿ ਜਾ,
ਹੂੰ
ਰੋਲਾ ਪਾਈ ਜਾਂਦੀ ਸੀ। ਹਾਏ,
ਚੱਕ
ਮੈਂ ਥੱਪੜ
ਸ਼ੈਤਾਨ ਬੰਦਾ ਨਾ ਸ਼ੈਤਾਨੀਆਂ ਤੋਂ ਆਉਂਦਾ। ਤੇ ਕੱਲ ਆਹ ਦੇਖੋ ਕਿੱਡਾ ਇਹ ਹਨਾ, ਦੋ ਬਾਕਸ ਆ ਇਹ, ਤੇ ਜੱਫਾ ਭਰ ਕੇ ਚੱਕ ਲਏ।
ਔਰ ਮੋੜ ਕੇ ਰੋਹਨ
ਆਹ ਦੇਖੋ, ਹੁਣ ਤੋਂ ਤੁਸੀਂ ਇਹਦੀਆਂ ਨਾ ਆਦਤਾਂ ਦੇਖੀ ਜਾਓ।
ਮੁਝੇ ਮੈਨੂੰ ਤਾਂ ਲੱਗਦਾ ਡਰੈਸ ਇਹਦੇ ਚੋਂ ਬਾਹਾਂ ਤੇ ਪਜਾਮੀ ਬਣ ਜਾਣੀ ਹੈ ਤੇ ਛੋਟੀ ਜਿਹੀ ਉਹ ਵੀ ਬਣੂਗੀ ਲੱਗਦਾ।
ਹੂੰ ਹੂੰ ਜੱਪੂ ਭੰਨਣਾ ਯਾਰ, ਪਤਾ ਚੱਕ ਇਹਨੂੰ ਉੱਥੇ ਰੱਖੋ। ਛੋਰੀ ਕਹੋ ਕਿ ਛੋਰੀ ਗਲਤੀ ਹੋ ਗਈ।
ਬਾ
ਵਾਹਿਗੁਰੂ ਮੱਥਾ ਟੇਕੋ ਬਾਬੇ ਨੂੰ।
ਐਵੇਂ ਖਲਾਰਾ।
ਕੱਲ ਅੰਦਰ ਵੜਨ ਲੱਗੀ ਨੇ ਪਤਾ ਕੀ ਕੀਤਾ? ਦੇਲੀਆਂ 'ਚ ਸਿਰ ਲਾ ਕੇ ਮੱਥਾ ਟੇਕਿਆ, ਫੇਰ ਅੰਦਰ ਵੜੀ ਵਾਹਿਗੁਰੂ ਕਹਿ ਕੇ।
ਇਹ ਕੱਪੜੇ ਧੋਣ ਵਾਲੇ ਨੇ,
ਰਮਨ ਦਾ ਕੰਮ ਵਧਾਉਂਦੀ ਫਿਰਦੀ ਰਹਿੰਦੀ ਹੈ।
ਇਹ ਮੈਂ ਕੱਪੜੇ ਅੰਦਰ ਹੀ ਰੱਖਾਂ ਐਵੇਂ ਤੇ।
ਕੱਲ ਦਾ ਕੱਲ ਲਾਈਟ ਨਾ ਬੰਦ ਕੀਤੀ ਵੀ ਸੀਗੀ, ਰਮਨ ਨੇ ਸਵੈ- ਵੈਸੇ ਹੀ ਕਹਿਤਾ ਕਿਤੇ। ਰਮਨ ਨੂੰ ਪਤਾ ਐ ਸੀਗਾ ਵੀ ਇਹਨੂੰ ਕਿਹੜਾ ਪਤਾ ਹੈਗਾ ਵੀ ਲਾਈਟ ਕੀ ਹੁੰਦਾ, ਔਨ ਕਰਨੀ ਹਨਾ।
ਉਹ ਤੇ ਤੁਸੀਂ ਹੁਣੇ ਵੀ ਉਹ ਤੇ ਤੁਸੀਂ ਹੁਣੇ ਵੀ ਕਹਿ ਦੋ।
ਤੇ ਤੇ ਰਮਨ ਕਹਿੰਦੀ ਆਪਣਾ ਲਾਈਟ ਔਨ ਕਰ ਦੇ, ਤੇ ਇਹਨੇ ਪਹਿਲਾਂ ਅੱਡੀਆਂ ਚੱਕ ਕੇ ਤੇ ਆਹ ਦੇਖੋ, ਅੱਡੀਆਂ ਚੱਕ ਕੇ ਪਹਿਲਾਂ ਵੇਖਣ ਦੀ ਕੋਸ਼ਿਸ਼ ਕੋਸ਼ਿਸ਼ ਕੀਤੀ, ਨਾ ਹੋਈ।
ਜੱਪੂ ਲਾਈਟ ਔਨ ਕਰੀ, ਜੱਪੂ ਲਾਈਟ ਔਨ ਕਰੀ, ਹੁਣੇ ਕਹਿ ਦੋ, ਹੁਣੇ ਦੇਖੋ। ਜੱਪੂ ਲਾਈਟ ਔਨ ਕਰਿਆ।
ਫਿਰ ਇਹਨੇ ਕੁਰਸੀ ਖਿੱਚੀ, ਕੁਰਸੀ ਖਿੱਚੀ।
ਆ ਗਈ, ਆ ਗਈ, ਆ ਗਈ। ਅੱਛਾ ਲਾਈਟ ਔਨ ਕਰ ਦੋ,
ਲਾਈਟ ਔਨ ਨਹੀਂ ਕਰਨੀ ਗੀ।
ਲਾਈਟ ਔਨ ਕਰ ਦੋ। ਆ
ਹੁਈ
ਖੁਸ਼। ਹਾਂ
ਐ ਹੋਣੀ ਨਹੀਂ, ਹੱਥ ਨਹੀਂ ਪਹੁੰਚਣਾ। ਹੱਥ ਕਿਵੇਂ ਪਹੁੰਚੂਗਾ? ਹੱਥ ਕਿਵੇਂ ਪਹੁੰਚੂਗਾ?
ਕੁਰਸੀ ਲੈ ਕੇ।
ਇਹ ਕੁਰਸੀ ਨਾਲ ਜਗੂਗੀ ਲਾਈਟ, ਪਤਾ ਤੁਹਾਨੂੰ? ਕੁਰਸੀ 'ਚ ਰੱਖ ਕੇ ਫੇਰ ਜਗਦੀ ਹੁੰਦੀ ਲਾਈਟ।
ਹਾਂ ਚਲਾਓ।
ਐ ਨਹੀਂ ਚੱਲੇਗੀ ਚੱਕ ਕੇ ਨਹੀਂ, ਕੁਰਸੀ ਨਾਲ, ਕੁਰਸੀ ਨਾਲ ਪੁੱਤ।
ਮੈਨੂੰ ਮੈਨੂੰ ਮੈਨੂੰ
ਆਵੇ ਕੁਰਸੀ ਪਈ, ਆਵੇ ਕੁਰਸੀ ਪਈ, ਇਹਦੇ ਨਾਲ ਚਲਾ ਲਓ।
ਕੁਰਸੀ ਨਾਲ ਲੈ ਕੇ, ਕੁਰਸੀ ਲੈ ਕੇ ਆਪਣਾ ਚਲਾ ਲਓ।
ਹਾਂ, ਚਾਮੀ ਮੈਨੂੰ ਫਾ ਦੇ।
ਅਸੀਂ ਤੇ ਇਹਦੇ 'ਚ ਹੀ ਲੱਗੇ ਰਹਿੰਦੇ ਆ, ਤਾਂ ਸਾਨੂੰ ਤਾਂ ਕੋਈ ਸਾਡੀਆਂ ਗੱਲਾਂ ਤਾਂ ਖਤਮ ਹੀ ਹੈਗੀਆਂ, ਕਿਸੇ ਕਿਸੇ ਦਿਨ ਯਾਦ ਆ ਜਾਊਗੀ। ਤੁਸੀਂ ਵੀ ਕਹੋਗੇ ਕਿ ਤੁਹਾਡੇ ਕੋਲ ਸ਼ਾਇਦ ਗੱਲਾਂ ਖਤਮ ਹੋ ਗਈਆਂ ਹਨਾ। ਸਾਡੇ ਕੋਲ ਸੱਚੀ 'ਚ ਕਈ ਵਾਰੀ ਗੱਲਾਂ ਹੀ ਨਹੀਂ ਹੁੰਦੀਆਂ। ਸਾਨੂੰ ਤਾਂ ਇਹ ਹੁੰਦੀ ਜੋ ਜਪਨੂਰ ਕਰੀ ਜਾ ਰਹੀ ਹੈ ਉਹਦੀ ਗੱਲਾਂ ਦਾ ਜਵਾਬ ਦੇਈ ਜਾਈਏ ਤੇ ਇਹਦੇ ਨਾਲ ਹੀ ਹਾਸਾ ਖੇਡ ਲੱਗਿਆ ਰਹਿੰਦਾ। ਸ਼ਾਇਦ ਵਲੋਗ ਦੇ ਵਿੱਚ ਇੰਟਰਸਟਿਡ ਕੁਛ ਨਹੀਂ ਸ਼ਾਇਦ ਲੱਗਦਾ ਹੋਣਾ ਕਈਆਂ ਨੂੰ ਲੱਗਣ ਹਨਾ, ਪਰ ਮੈਨੂੰ ਇੰਨਾ ਪਤਾ ਹੈ ਕਿ ਜਿੱਥੇ ਬੱਚਾ ਹੈ, ਬੱਚਾ ਘਰ ਦੀ ਰੌਣਕ ਹੁੰਦੀ ਹੈ ਤੇ ਚਾਹੇ ਉਹ ਕੁਛ ਵੀ ਕਰਦਾ ਹੋਏ, ਉਹ ਸਭ ਚੀਜ਼ਾਂ ਵਧੀਆ ਲੱਗਦੀ ਹੈ। ਤੇ ਜਪਨੂਰ ਘਰ ਦੀ ਰੌਣਕ ਹੈ, ਬੱਚਿਆਂ ਨਾਲ ਤਾਂ ਘਰ ਦੀ ਰੌਣਕ ਹੀ ਹੁੰਦੀ ਹੈ।
ਪਜਾਮੀ ਨੂੰ ਟੋਪੀ ਬਣਾਊਗੀ ਹੁਣ, ਦੇਖੀ ਜਾਈਂ।
ਹੈਂ
ਕਿਉਂ
ਹਾਏ ਪੁੱਠੇ ਕੰਮ। ਜਪਨੂਰ ਟੋਪੀ ਲੈ ਕੇ ਆਇਆ ਹੈਗੀ ਕੋਈ?
ਪਹੁੰਚਾ ਪਹੁੰਚਾ ਖੋਲ ਕੇ, ਪਹੁੰਚਾ ਖੋਲ ਕੇ ਲੈ।
ਲੈ ਨਹੀਂ ਉਧਰੋਂ ਪਾ ਲੈ ਸਿਰ ਲਾਸਟਿਕ ਵਾਲੋਂ। ਟੁੰਡੀਆਂ ਫਿਸ ਗਈਆਂ ਨਾ ਜਿਹਦੇ ਵਿੱਚ ਫੇਰ ਦੀ।
ਬੱਪੂ ਗਿੱਧਾ ਦਾ ਪਾ ਦੋ। ਗਿੱਧਾ ਕਿਵੇਂ ਪਾਉਣਾ ਨਾ? ਨਾਨੀ ਗਿੱਧਾ ਕਿਵੇਂ ਪਾਉਂਦੀ ਹੁੰਦੀ ਆ?
ਹੁਣ ਇਹ ਮੈਂ ਦੱਸਦੀ ਰਾਜੂ ਭਾਜੀ ਘਰ ਪਤਾ ਕੀ ਕਰਦੀ ਪਈ, ਉਹ ਗਾਣਾ ਆ ਰਿਹਾ ਸੀ ਸਾਬਰ ਕੋਟੀ ਦਾ, ਜਿਹਦੇ ਵਿੱਚ ਤੇਰੀ ਯਾਦ, ਉਹ ਚ ਮਿਊਜ਼ਿਕ ਜੀ ਆਂਦਾ ਕਿੰਨਾ ਸੋਹਣਾ, ਨਾਲ ਨਾਲ ਮੈਂ ਗਾਈ ਜਾਵਾਂ, ਨਾਲ ਨਾਲ ਊ ਕਰੀ ਜਾਵੇ, ਸਿੰਗਰ ਬਣਨਾ ਇਹਨੇ।
ਹੂੰ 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 ਹੂੰ
ਗਿੱਧਾ ਪਾਓ ਕੁੜੀਓ ਸਾਡੀ ਜੱਪੂ ਆਈ। ਖੜਾ ਹੁੰਦਾ ਸੀ,
ਮੈਨੂੰ ਨਾ ਤਕਰੀਬਨ ਸ਼ਾਇਦ ਛੇ ਕੁ ਮਹੀਨੇ ਪਹਿਲਾਂ, ਛੇ ਸੱਤ ਮਹੀਨੇ ਪਹਿਲਾਂ ਮੈਨੂੰ ਨਾ ਫੋਨ ਆਇਆ ਸੀਗਾ, ਹੈ ਇੰਡੀਆ 'ਚੋਂ ਸੀਗਾ, ਹੈ ਦੂਰੋਂ ਸੀਗਾ, ਆਂਟੀ ਦਾ ਫੋਨ ਆਇਆ ਸੀਗਾ। ਅਤੇ ਉਹ ਕਹਿੰਦੇ ਨਾ, ਕਹਿੰਦੇ ਵੀ ਮੈਂ ਜਪਨੂਰ, ਉਦੋਂ ਜਦੋਂ ਉਦੋਂ ਦੀ ਗੱਲ ਆ, ਉਹ ਕਿੰਨੇ ਟਾਈਮ ਦੀ ਸੀ ਜਦੋਂ ਪਜਾਮੇ ਕੱਢ ਕੱਢ ਸੁੱਟਦੀ ਹੁੰਦੀ ਸੀ ਵਿੱਚੋਂ।
ਛੋਟੀ ਸੀ ਉਦੋਂ ਤੇ ਰਿੜਦੀ ਸੀ।
ਹਾਂ, ਉਹ ਕਹਿੰਦੇ ਵੀ ਥੋੜ੍ਹਾ ਜਿਹਾ ਇਹਨੂੰ ਨਾ ਵੀ ਘੂਰ ਕੇ ਰੱਖਿਆ ਕਰੋ।
ਅ ਸੱਤਵੇਂ ਅੱਠਵੇਂ ਮਹੀਨੇ ਦੀ ਗੱਲ ਆ।
ਅਤੇ ਇੱਕ ਉਹਨਾਂ ਨੇ ਇਹ ਗੱਲ ਕਹੀ, ਇੱਕ ਉਹਨਾਂ ਨੇ ਇਹ ਗੱਲ ਕਹੀ, ਕਹਿੰਦੇ ਵੀ ਨਾ ਮੈਂ ਆਪਦੇ ਬੱਚਿਆਂ ਨੂੰ ਨਾ ਸਿੰਗਰ ਬਣਾਉਣਾ ਚਾਹੁੰਦੀ ਸੀਗੀ, ਅਤੇ ਚਲੋ ਫਿਰ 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 ਵੀ ਵਧੀਆ ਹੈਗੀ ਹੈ, ਚਲੋ ਹੈ ਨਾ, ਪਤਾ ਨਹੀਂ ਜੋਬ ਕਰਦੇ ਉਹਨਾਂ ਦੇ ਬੱਚੇ, ਕਹਿੰਦੇ ਵੀ ਸਿੰਗਰ ਨਹੀਂ ਬਣ ਸਕੇ ਹੈ ਨਾ।
ਉਧਰ ਦੇਖ
ਅਤੇ ਪਰ ਜੈਸਾ ਹੋਣਾ ਕਹਿੰਦੇ ਤੁਹਾਡੀ ਜਪਨੂਰ ਹੈ ਅਤੇ ਇਹ ਬਹੁਤ ਤਕੜੀ ਸਿੰਗਰ ਬਣੂਗੀ, ਅਤੇ ਤਕੜੀ ਘੋਲਣ ਵਾਲੀ ਨਹੀਂ ਅਤੇ ਵੀ ਕੁਸ਼ਤੀ ਵਾਲੀ ਨਹੀਂ, ਅਤੇ ਵੀ ਸਿੰਗਰ ਬਣੂਗੀ ਅਤੇ ਤੁਹਾਡਾ ਨਾਮ ਰੌਸ਼ਨ ਕਰੂਗੀ।
ਤਕੜੀ।
ਅਤੇ
ਮੈਨੂੰ ਲੱਗਦਾ ਮੈਂ ਤੇ ਬਣ ਨਹੀਂ ਪਾਈ ਹਨਾ, ਜੇ ਮੇਰੇ ਜਿਵੇਂ ਮੇਰਾ ਸੁਪਨਾ ਨਹੀਂ ਪੂਰਾ ਹੋਇਆ, ਇੱਕ ਏਜ ਹੁੰਦੀ ਹੈ ਹਰ ਚੀਜ਼ ਪੂਰੀ ਕਰਨ ਦੀ ਹਨਾ, ਤੇ ਸ਼ਾਇਦ ਜਪਨੂਰ ਵਾਲਾ ਹੀ ਹੋ ਜੇ ਤੇ ਵਾਹਿਗੁਰੂ ਕਰੇ ਜਪਨੂਰ ਹੀ ਆਪਣਾ ਜੋ ਬਣਨਾ ਚਾਹਵੇ ਉਹ ਬਣੇ।
ਕਿਉਂਕਿ ਮੈਂ ਉਹਨਾਂ ਦੀ ਗੱਲ ਨੋਟ ਕਿਉਂ ਕੀਤੀ, ਇਹ ਜਦੋਂ ਵੀ ਕੋਈ ਗਾਣਾ ਚੱਲਦਾ ਹੋਊਗਾ, ਮੋਬਾਇਲ 'ਚ ਚੱਲਦਾ ਹੋਵੇ ਜਾਂ ਟੀ ਵੀ 'ਚ ਚੱਲਦਾ ਹੋਵੇ, ਇਹ ਨਾਲ ਗੁਣਗੁਣਾਉਂਦੀ ਆ, ਆਪਦੇ ਨੇ ਕੋਸ਼ਿਸ਼ ਕਰਦੀ ਆ ਬੋਲਣ ਦੀ ਗਾਣਾ। ਜੱਪੂ ਗਾਣਾ ਤਾਂ ਸੁਣਾ ਦੇ।
ਜਿਹਦੇ ਵਿੱਚ ਤੇਰੀ ਯਾਦ ਰਹੀ, ਦਿਲ ਕੱਢ ਕੇ ਸੁੱਟਣਾ ਬਾਕੀ ਏ।
ਆਹ ਦੇਖੋ
ਨੇ ਜੇ ਸੁਣਾਈ ਦਿੱਤਾ ਹੋਵੇ ਤਾਂ ਤੁਸੀਂ ਧਿਆਨ ਨਾਲ ਜ਼ਰੂਰ। ਹਾਏ ਜਿਹਦੇ ਵਿੱਚ ਤੇਰੀ ਯਾਦ ਰਹੀ, ਦਿਲ ਕੱਢ ਕੇ ਸੁੱਟਣਾ ਬਾਕੀ ਏ। ਬਸ ਸੁਣ ਲਿਆ ਗਾਣਾ ਸਾਰੇ ਸੁਣ ਲਿਆ, ਧਿਆਨ ਨਾਲ ਸੁਣਨਾ। ਆਏ ਹਾਂ, ਅੱਜ ਜ਼ਿਆਦਾ ਨਹੀਂ ਮੱਛਰੀ ਹੋਈ ਹਨਾ।
ਗਾਣਾ ਚੱਲਦਾ ਲੈ, ਸੁਰਾਂ ਦੇ ਬਾਦਸ਼ਾਹ ਇਹ
ਇੱਕ ਮਿੰਟ, ਓਏ ਓਏ ਧੋਤੇ ਕੱਪੜੇ ਉਧਰ ਦੇ ਦੋ, ਪਜਾਮੀ ਦੇ ਦੋ ਜੱਪੂ ਪਜਾਮੀ।
ਅੱਜ ਆਏ ਸਾਨੂੰ ਸਾਡੇ ਘਰੇ, ਸੁਰਾਂ ਦੇ ਬਾਦਸ਼ਾਹ ਆਏ ਵੇ ਆ, ਕਦਰ ਕਰਕੇ ਆਪਾਂ ਇਹਨਾਂ ਦੀ।
ਸਤਿੰਦਰ ਸਰਤਾਜ ਜੀ ਆ ਗਏ।
ਲੈ ਸਾਡੇ ਘਰੇ ਗਿੱਧਿਆਂ ਦੀ ਰਾਣੀ ਆਈ ਵੀ ਆ। ਲੈ
ਚਲੋ ਬਾਅਦ ਚ ਪੁੱਤ
ਗਿੱਧਾ ਵੀ ਫਿਰ ਜਿਵੇਂ ਨਾ ਪਹਿਲਾਂ ਪਹਿਲਾਂ ਪਹਿਲੀਆਂ 'ਚ ਨਾ ਬੁੜੀਆਂ ਚੁੰਨੀ ਮੂੰਹ ਤੇ ਲੈ ਕੇ ਕਰਦੀਆਂ ਹੁੰਦੀਆਂ, ਉਵੇਂ ਕਰਦੀ ਹੁੰਦੀ ਆ। ਜੱਪੇ ਕਿਵੇਂ ਕਰਦਾ ਹੁੰਦਾ ਗਿੱਧਾ ਪਾਉਂਦਾ ਨਾ, ਉਹ ਹਟ ਉਂਗਲ ਆ ਜੂਗੀ
ਹੈਗੀਆਂ ਜਿਹੜੇ ਪੁਰਾਣੇ ਆ ਨਾ, ਜਿਹੜੇ ਪੁਰਾਣੇ ਨੇ ਨਾ ਹਜੇ ਵੀ ਬੈਠੇ ਉਹੀ ਕਰਦੇ ਨੇ, ਅੱਗੋਂ ਨਹੀਂ ਹੈਗੀਆਂ।
ਗਿੱਧਾ ਪਾਉਣ ਵਾਲਾ, ਉਂਗਲ ਆ ਜੂ, ਉਂਗਲ ਜਾਣ ਕੇ ਦਿੰਦੀ ਆ ਵਿੱਚ ਉਹਦੇ
ਇਹ ਜੱਪੂ ਮੈਂ ਮਾਰਾਂਗੀ ਫਿਰ, ਘੂਰਨਾ ਵੀ ਹੈ ਮੈਂ, ਥੱਪੜ ਵੀ ਕੁੱਟ ਵੀ ਪਈ ਜਾਏਗੀ।
ਪਰਤਿਆਉਣੀ ਆ। ਜੱਪ ਆਹ ਦੇਖ, ਆਹ ਦੀਂਦਾ ਥੱਪੜ, ਆਹ ਥੱਪੜ ਦੀਂਦਾ ਦੀਂਦਾ
ਮੈਂ ਬੰਦ ਕਰਾਂ ਫਿਰ? ਨਹੀਂ ਨਹੀਂ
ਉਹ ਆਵੇ ਉਂਗਲ ਜਾਣ ਕੇ ਵਿੱਚ ਦੇ ਕੇ ਉੱਤੋਂ ਭੇੜਦੀ ਆ।
ਨਹੀਂ ਭੇੜਦੀ ਨਹੀਂ ਹੈ।
ਕਿਹੜੀ ਬੂਆ? ਮਧੂ ਆ।
ਚੱਕ ਗਈ। ਉਹ ਆਪਾਂ ਨੂੰ ਪਤਾ ਨਹੀਂ ਲੱਗਿਆ।
ਮੈਨੂੰ ਤਾਂ ਆਪ ਨਹੀਂ ਪਤਾ ਲੱਗਾ। ਇਹਦੇ ਕੰਨ ਬੜੇ ਤੇਜ਼ ਹੈ, ਬਾਹਰ ਦਾ ਖੜਕਾ ਇਹਨੂੰ ਥੋੜਾ ਥੋੜਾ ਵੀ ਨਜ਼ਰ ਆ ਸੁਣਾਈ ਦਿੰਦਾ, ਮਾੜਾ ਜਿਹਾ ਵੀ ਆ ਜਾਏ ਕਿਤੋਂ। ਮੈਂ ਬੜੀ ਵਾਰੀ ਨੋਟ, ਇਹ ਪੌੜੀਆਂ ਤੋਂ ਉਤਰਦੇ ਹੋਏ ਦੀ ਚੱਪਲ ਦੀ ਆਵਾਜ਼, ਉਹਦਾ ਇਹਦਾ ਨੋਟ ਧਿਆਨ ਰਹੇਗਾ ਕਿ ਕੋਈ ਵੀ ਕੋਈ ਚੀਜ਼ ਖ- ਭਾਂਡਾ ਗਿਰ ਗਿਆ, ਕੁਛ ਵੀ ਕਿਸੇ ਚੀਜ਼ ਦਾ, ਉਹ ਚੀਜ਼ ਦਾ ਧਿਆਨ ਰੱਖ।
ਕੱਲ ਨੂੰ ਧੁੱਪ ਲੱਗੇ ਨਾ ਕੱਲੇ ਵੀ, ਧੁੱਪ ਲੱਗੇ ਚਾਹੇ ਨਾ ਲੱਗੇ ਯਾਰ, ਆਪਾਂ ਕੱਲੀ ਕੱਲੀ ਗੱਲ ਇਹਦੀ ਕੈਚ ਕਰਨੀ ਆ। ਲਾਈਟ ਨਾ ਬੰਦ ਕਰੀ, ਲਾਈਟ ਬੰਦ ਕਰਕੇ ਤੂੰ ਪੈਣ ਦੀ ਬਾਹਲੀ ਆਦੀ ਆ, ਉਹ ਘਟਾ ਦੇ ਲਾਈਟ ਬੰਦ ਕਰਨੀ, ਵੀ ਦਿਨੇ ਲਾਈਟ ਬੰਦ ਕਰ ਦਿੰਦੀ ਆ ਤੂੰ ਹਨਾ।
ਕਦੋਂ? ਤੇ ਦਿਨੇ ਤਾਂ ਲਾਈਟਾਂ ਬੰਦ ਹੀ ਹੁੰਦੀਆਂ।
ਤੇ ਨਹੀਂ ਨਹੀਂ, ਆਪਣੇ ਹਨੇਰਾ ਹੁੰਦਾ ਗਾ। ਠੀਕ ਹੈ, ਆਪਾਂ ਇਹਦੀ ਕੈਚ ਕਰਨੀ ਹੈ ਗੱਲ, ਅੰਦਰ ਕਮਰੇ ਦੀ ਗੱਲ ਕਰਦਾ ਮੈਂ।
ਦਿਨੇ ਕੌਣ ਜਗਾਉਂਦਾ ਲਾਈਟਾਂ ਜਨਰੇਟਰ? ਹੁਣ ਹਨੇਰਾ ਜ਼ਿਆਦਾ ਹੋ ਗਿਆ ਕਿਉਂਕਿ ਉੱਤੇ ਗੇਟ ਕਰਕੇ ਨਾ ਹਨੇਰਾ ਹੋਣ ਲੱਗ ਗਿਆ ਜ਼ਿਆਦਾ, ਬਾਹਰ ਵੀ ਹੋਣ ਲੱਗਾ।
ਹੂੰ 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 ਹੂੰ
ਹੁਣ ਤਾਂ ਮੈਨੂੰ ਦਿਨ ਦੇ ਟਾਈਮ ਬਾਹਰ ਦੀ ਲਾਈਟ ਜਗਾਉਣੀ ਪੈਂਦੀ ਹੈ।
ਹੂੰ।